ਮਾਤਾ ਭੱਦਰਕਾਲੀ ਜੀ ਦਾ ਸਾਲਾਨਾ ਮੇਲਾ ਪ੍ਰਾਚੀਨ ਸਿੱਧਪੀਠ ਮੰਦਿਰ ਮਾਤਾ ਭੱਦਰਕਾਲੀ ਜੀ, ਗੇਟ ਖਜ਼ਾਨਾ, ਅੰਮ੍ਰਿਤਸਰ ਵਿਖੇ ਦੋ ਜੂਨ ਨੂੰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਮੰਦਿਰ ਵਿਖੇ ਸਵੇਰ ਤੋਂ ਹੀ ਭਗਤ ਜਨ ਮਾਂ ਭੱਦਰਕਾਲੀ ਜੀ ਦੇ ਦਰਸ਼ਨਾਂ ਲਈ ਪੁੱਜੇ। ਆਪਣੀ ਆਪਣੀ ਸ਼ਰਧਾ ਅਨੁਸਾਰ ਸਭ ਭਗਤ ਜਨ ਮਾਤਾ ਜੀ ਦੇ ਚਰਨਾਂ 'ਚ ਪ੍ਰਸ਼ਾਦ ਭੇਟਾਂ ਅਰਪਿਤ ਕਰਨ ਲਈ ਮਹਾਮਾਈ ਦੇ ਜੈਕਾਰੇ ਲਗਾਉਂਦੇ ਮੰਦਿਰ ਵਿਖੇ ਪੁੱਜ ਰਹੇ ਸਨ। ਮੰਦਿਰ ਦੇ ਮਹੰਤਾਂ ਨੇ ਦੱਸਿਆ ਕਿ ਮਾਂ ਭੱਦਰਕਾਲੀ ਜੀ ਦਾ ਮੇਲਾ ਹਰ ਸਾਲ ਹੀ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਅਤੇ ਸੰਗਤ ਬਹੁਤ ਦੂਰ ਦੂਰ ਤੋਂ ਮਾਤਾ ਜੀ ਦੇ ਦਰਸ਼ਨਾਂ ਲਈ ਆਉਂਦੀ ਹੈ ਅਤੇ ਇਸ ਸਾਲ ਵੀ ਸੰਗਤਾਂ ਆਪਣੀਆਂ ਹਾਜ਼ਰੀਆਂ ਭਰ ਰਹੀਆਂ ਹਨ। ਉਹਨਾਂ ਦੱਸਿਆ ਕਿ ਸੰਗਤ ਲਈ ਹਰ ਤਰ੍ਹਾਂ ਦੇ ਪ੍ਰਬੰਧ ਮੰਦਿਰ ਵੱਲੋਂ ਕੀਤੇ ਗਏ ਹਨ ਅਤੇ ਗਰਮੀ ਦੇ ਮੌਸਮ ਦੇ ਚੱਲਦਿਆਂ ਮੰਦਿਰ ਵਿਖੇ ਪੱਖੇ, ਕੂਲਰ, ਠੰਡੇ ਪਾਣੀ ਦੀਆਂ ਛਬੀਲਾਂ ਅਤੇ ਲੰਗਰਾਂ ਦੇ ਖਾਸ ਪ੍ਰਬੰਧ ਕੀਤੇ ਗਏ ਹਨ। ਮਾਤਾ ਜੀ ਦੇ ਚਰਨਾਂ 'ਚ ਹਾਜ਼ਰੀ ਭਰਨ ਆਈ ਸੰਗਤ ਨੇ ਕਿਹਾ ਕਿ ਉਹ ਹਰ ਸਾਲ ਹੀ ਮਾਤਾ ਜੀ ਦੇ ਮੇਲੇ ਵਿੱਚ ਮਹਾਮਾਈ ਦੇ ਦਰਸ਼ਨਾਂ ਲਈ ਆਉਂਦੇ ਹਨ ਅਤੇ ਮਾਂ ਭੱਦਰਕਾਲੀ ਜੀ ਭਗਤਾਂ ਦੀ ਹਰ ਮਨੋਕਾਮਨਾ ਪੂਰੀ ਕਰਦੀ ਹੈ ਅਤੇ ਮਾਂ ਦੇ ਦਰਬਾਰ ਤੇ ਮੇਲੇ ਦੌਰਾਨ ਭਗਤਾਂ ਦੀਆਂ ਖੂਬ ਰੌਣਕਾਂ ਲੱਗਦੀਆਂ ਹਨ। ਮੇਲੇ ਦੌਰਾਨ ਮੰਦਿਰ ਦੇ ਆਸ-ਪਾਸ ਭਗਤ ਜਨਾਂ ਵੱਲੋਂ ਲੰਗਰ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ। ਮੇਲੇ ਵਿੱਚ ਸੰਗਤ, ਖਾਸ ਕਰਕੇ ਬੱਚੇ, ਮੇਲੇ ਵਿੱਚ ਲੱਗੇ ਝੂਲਿਆਂ ਦਾ ਆਨੰਦ ਲੈਂਦੇ ਨਜ਼ਰ ਆਏ ਅਤੇ ਮੰਦਿਰ ਦੇ ਆਸ-ਪਾਸ ਪ੍ਰਸ਼ਾਦ, ਖਿਡੌਣਿਆਂ, ਘਰੇਲੂ ਸਮਾਨ ਦੀਆਂ ਦੁਕਾਨਾਂ ਵੀ ਸਜਾਈਆਂ ਗਈਆਂ ਹਨ।
ਉਹ ਮੇਲਾ ਮਈਆ ਦਾ, ਉਹ ਮੇਲਾ ਮਈਆ ਦਾ ਆਉਂਦਾ ਏ ਹਰ ਸਾਲ। ਉਹ ਲੋਕੀ ਨੱਚਦੇ ਨੇ, ਉਹ ਲੋਕੀ ਨੱਚਦੇ ਨੇ ਦਰ ਤੇ ਖੁਸ਼ੀਆਂ ਨਾਲ। ਉਹ ਮੇਲਾ ਮਈਆ ਦਾ, ਮੇਲਾ ਮਈਆ ਦਾ। ਜੈ ਹੋ। ਜਿਹੜਾ ਵੀ ਸਵਾਲੀ ਦੂਰੋਂ ਚੱਲਦਾ ਆਉਂਦਾ, ਉਹਦੀ ਝੋਲੀ ਵਿੱਚ ਖੈਰ ਮਈਆ ਪਾਵਦੀ। ਮੰਦਰਾਂ 'ਚ ਆ ਕੇ ਜਿਹੜਾ ਜੋਤ ਨੂੰ ਜਗਾਉਂਦਾ, ਉਹਨੂੰ ਸੱਚੀ ਮਈਆ ਦਰਸ਼ ਦਿਖਾਵਦੀ। ਉਹਨੂੰ ਸੱਚੀ ਮਈਆ ਦਰਸ਼ ਦਿਖਾਉਂਦੀ, ਉਹਨੂੰ ਸੱਚੀ ਮਈਆ ਦਰਸ਼ ਦਿਖਾਉਂਦੀ। ਵੰਡਦੀ ਮੁਰਾਦਾਂ ਸਾਰੇ ਭਗਤਾਂ ਨੂੰ, ਅੰਬੇ ਦੇਵੇ ਖੁਸ਼ੀਆਂ 'ਚ ਕਰਦੀ ਨਿਹਾਲ। ਉਹ ਮੇਲਾ ਮਈਆ ਦਾ, ਮੇਲਾ ਮਈਆ ਦਾ, ਆਉਂਦਾ ਏ ਹਰ ਸਾਲ, ਉਹ ਲੋਕੀ ਨੱਚਦੇ ਨੇ, ਉਹ ਲੋਕੀ ਨੱਚਦੇ ਨੇ, ਦਰ ਤੇ ਖੁਸ਼ੀਆਂ ਨਾਲ ਉਹ ਮੇਲਾ ਮਈਆ ਦਾ, ਮੇਲਾ ਮਈਆ ਦਾ।
ਹਾਂਜੀ, ਮੇਰਾ ਨਾਮ ਹੈ ਜੀ ਲਵੀ ਸਾਗਲ। ਇੱਥੇ ਹਰ ਸਾਲ ਮਾਂ ਭੱਦਰਕਾਲੀ ਦਾ ਮੇਲਾ ਲੱਗਦਾ ਅਤੇ ਮਾਂ ਹਨੇਰੀਆਂ ਤੂਫਾਨ ਇੰਨਾ ਆਉਂਦਾ, ਇੰਨੀ ਆਂਧੀ ਆਉਂਦੀ ਏ ਅਤੇ ਹਰ ਸਾਲ ਮਹਾਂਮਾਈ ਦੇ ਜਿਹੜੇ ਸੰਗਤ ਭਗਤ ਜਿਹੜੇ ਆਪਣੀ ਪੂਰੀ ਸ਼ਰਧਾ ਦੇ ਨਾਲ, ਵੇਖੋ ਕਿੰਨਾ ਰਸ਼ ਹੈ, ਆਪਣੇ ਹਰ ਮੁਰਾਦ ਇਹਨਾਂ ਦੀ ਪੂਰੀ ਹੁੰਦੀ ਪਈ ਹੈ। ਸਭ ਕੁਛ ਮਹਾਰਾਣੀ ਇਹਨਾਂ ਨੂੰ ਦੇ ਰਹੀ ਅਤੇ ਲੋਕ ਆ ਰਹੇ ਨੇ। ਪੂਰਾ ਸੈਲਾਬ, ਜਨ ਸੈਲਾਬ ਹੋਇਆ ਪਿਆ, ਵੇਖੋ ਤੁਸੀਂ ਬਾਹਰ ਜਾ ਕੇ। ਅਤੇ ਝੂਟੇ ਵੀ ਲੱਗੇ ਮਹਾਂਮਾਈ ਦੇ। ਜੋ ਵੀ ਆਪਣੀ ਸ਼ਰਧਾ ਮਨੋਕਾਮਨਾ ਦੇ ਨਾਲ ਆਉਂਦਾ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਪਈ ਹੈ। ਇਸ ਲਈ ਮਹਾਂਮਾਈ ਦੇ ਦਰ 'ਤੇ ਮੇਲੇ ਲੱਗਦੇ ਰਹਿਣ। ਇੱਥੇ ਕੂਲਰ ਦੇ ਇੰਤਜ਼ਾਮ ਕੀਤੇ ਗਏ ਨੇ, ਪਾਣੀ ਦਾ ਇੰਤਜ਼ਾਮ ਕੀਤਾ ਗਿਆ, ਛਬੀਲਾਂ ਲੱਗੀਆਂ, ਲੰਗਰ ਲੱਗੇ ਹੋਏ ਨੇ, ਸਾਰੇ ਇੰਤਜ਼ਾਮ ਹੋਇਆ ਪਿਆ ਜੀ। ਪੱਖੇ, ਕੂਲਰ, ਸਾਰਾ ਇੰਤਜ਼ਾਮ ਹੈ ਜੀ, ਤੁਸੀਂ ਦੇਖ ਸਕਦੇ ਹੋ। ਗਰਮੀ ਹੈ ਫਿਰ ਵੀ, ਧੁੱਪ ਬਹੁਤ ਬਹੁਤ ਤੇਜ਼ ਆ, ਫਿਰ ਵੀ ਸੰਗਤ ਜਿਹੜੀ ਆਪਣੀ ਸ਼ਰਧਾ ਦੇ ਨਾਲ ਘਰੋਂ ਆ ਰਹੀ ਹੈ, ਮੱਥਾ ਟੇਕ ਰਹੀ ਹੈ, ਆਪਣੀਆਂ ਮਹਾਂਮਾਈ ਅੱਗੇ ਅਰਦਾਸਾਂ ਚੱਲਦੀਆਂ ਪਈਆਂ, ਸਭ ਕੰਮ ਮਹਾਂਮਾਈ ਉਹਨਾਂ ਦੇ ਕਰਦੀ ਪਈ ਹੈ। ਹਾਜ਼ਰ ਨਾਜ਼ਰ ਮਹਾਰਾਣੀ ਇੱਥੇ। ਜੈਕਾਰਾ ਹੀ ਮਾਂ ਭੱਦਰਕਾਲੀ ਦਾ, ਬੋਲ ਸੱਚੇ ਦਰਬਾਰ।
ਜੈਕਾਰਾ ਸ਼੍ਰੀ ਕਾਲਕਾ ਮਹਾਰਾਣੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮਾਂ ਭਗਵਤੀ ਦੀ ਅਪਾਰ ਕਿਰਪਾ ਹੈ ਕਿ ਫਿਰ ਇਸ ਵਾਰ, ਇਸ ਸਾਲ ਅਪਰਾ ਇਕਾਦਸ਼ੀ ਦੇ ਉਪਲਕਸ਼ ਦੇ ਅੰਦਰ ਮੇਰੀ ਮਾਂ ਭਗਵਤੀ ਦਾ, ਭੱਦਰਕਾਲੀ ਦਾ ਮੇਲਾ ਹੈ ਔਰ ਮੇਰੀ ਮਹਾਰਾਣੀ ਦੀ ਪਿਆਰੀ ਸੰਗਤ ਨੂੰ ਇੱਕ ਉਡੀਕ ਰਹਿੰਦੀ ਹੈ, ਕਦ ਅਪਰਾ ਇਕਾਦਸ਼ੀ ਆਵੇ, ਕਦ ਅਸੀਂ ਮਹਾਰਾਣੀ ਦੇ ਇਸ ਸੁੰਦਰ ਪਾਵਨ ਸਰੂਪ ਦੇ ਦਰਸ਼ਨ ਕਰੀਏ। ਇਸ ਦੇ ਬਾਰੇ ਮੈਂ ਇਹ ਕਹਿ ਸਕਦਾ ਹਾਂ ਕਿ ਹਰ ਮਨ ਦਾ ਭਾਵ ਕੀ ਕਹਿੰਦਾ ਹੈ ਕਿ ਤੇਰਾ ਦਰਸ਼ਨ ਮਿਲ ਜਾਏ, ਮਿਟ ਜਾਵਣ ਤਾਂਘਾਂ ਮੇਰੀਆਂ, ਇੱਕੋ ਗੱਲ ਹੈ ਮਾਤਾ ਰਾਣੀ ਮੇਰੀ, ਬਾਕੀ ਸਾਰੀਆਂ ਗੱਲਾਂ ਤੇਰੀਆਂ।
ਇਸ ਦੇ ਬਾਰੇ ਅਸੀਂ ਬਹੁਤ ਖੁਸ਼ ਹਾਂ। ਇਹ ਸਾਲ ਬਾਅਦ ਇਹ ਮੇਲਾ ਆਂਦਾ, ਮਾਤਾ ਰਾਣੀ ਦਾ ਭੱਦਰਕਾਲੀ ਦਾ ਮੇਲਾ ਖੁਸ਼ੀਆਂ ਭਰਿਆ ਲੈ ਆਉਂਦਾ ਵਾ, ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਂਦਾ ਵਾ। ਜੋ ਵੀ ਇਸ ਦੇ ਦਰਬਾਰ ਦੇ ਵਿੱਚੋਂ, ਮਾਤਾ ਰਾਣੀ ਦੇ ਦਰਬਾਰ ਵਿੱਚੋਂ ਮੰਗੋ, ਉਹ ਮਾਂ ਸਭ ਦੀਆਂ ਇੱਛਾਵਾਂ ਪੂਰੀਆਂ ਕਰਦੀ ਹੈ। ਅਸੀਂ ਇਸ ਨੂੰ ਬੜੀ ਉਤਸੁਕਤਾ ਦੇ ਨਾਲ ਸਾਰੇ ਜਾਣੇ ਇਸ ਮੇਲੇ ਦੀ ਉਡੀਕ ਕਰਦੇ ਹਾਂ ਕਿ ਇਹ ਮੇਲਾ ਕਦੋਂ ਆਵੇ ਤੇ ਅਸੀਂ ਆਪਣੀਆਂ ਇੱਥੇ ਆਣ ਕੇ ਆਪਣੇ ਬੱਚਿਆਂ ਦੇ ਨਾਲ ਆ ਕੇ ਬੜੀ ਸ਼ਰਧਾ ਦੇ ਨਾਲ ਮੱਥਾ ਟੇਕ।
ਮਾਤਾ ਜੀ ਦਾ ਬਹੁਤ ਵਧੀਆ ਦਿਨ ਹੈਗਾ, ਮਾਤਾ ਭੱਦਰਕਾਲੀ ਦਾ ਮੇਲਾ ਹੈਗਾ ਅੱਜ। ਸਾਲ ਬਾਅਦ ਆਉਂਦਾ, ਲੋਕਾਂ 'ਚ ਬਹੁਤ ਉਤਸ਼ਾਹ ਹੈਗਾ ਇੱਥੇ। ਮਨ ਮੰਨਤ ਦੀਆਂ ਮਾਤਰਾ ਪੂਰੀਆਂ ਹੁੰਦੀਆਂ, ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੇ। ਜੋ ਮੰਗੋ ਮਿਲਦਾ। ਮਾਤਾ ਝੋਲੀਆਂ ਭਰ ਕੇ ਆਇਓ, ਝੋਲੀਆਂ ਭਰ ਕੇ ਲੈ ਜਾਓ, ਜੋ ਮੰਗੋਗੇ ਮਿਲੇਗਾ। ਬਹੁਤ ਰੌਣਕਾਂ ਆ ਰਹੀਆਂ, ਸਵੇਰ ਤੋਂ ਰੌਣਕਾਂ ਲੱਗੀਆਂ ਹੋਈਆਂ। ਅਸੀਂ ਹੁਣੇ ਆਏ, ਲੋਕਲ ਹੈਗੇ ਆਪਾਂ। ਬਹੁਤ ਦੂਰੋਂ ਦੂਰੋਂ ਲੋਕੀ ਆਉਂਦੇ ਆ, ਮਤਲਬ ਦੂਰੋਂ ਦੂਰੋਂ ਪ੍ਰਦੇਸ਼ਾਂ 'ਚੋਂ ਆਉਂਦੇ ਲੋਕੀ।
ਬਹੁਤ ਵਧੀਆ ਹੈ ਕਿ ਇੱਥੇ ਹਰ ਸਾਲ ਮੇਲਾ ਲੱਗਦਾ ਹੈ। ਮਾਂ ਮਾਈ ਜੀ ਦੀ ਕਿਰਪਾ ਹੈ, ਬਹੁਤ ਅਪਰੰਪਾਰ ਹੈ, ਬਹੁਤ ਹੀ ਜ਼ਿਆਦਾ ਨੇ, ਬਹੁਤ ਇਤਿਹਾਸਿਕ ਮੰਦਿਰ ਹੈ।
ਹਰ ਸਾਲ ਲੱਗਦਾ ਮੇਲਾ, ਮੰਨਤਾਂ ਤੇ ਬਹੁਤ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ। ਬਹੁਤ ਵਧੀਆ ਹੈ। ਹਰ ਸਾਲ ਜੋ ਵੀ ਹੈ ਕਿ ਬੜੇ ਧੂਮਧਾਮ ਨਾਲ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਸਾਰਾ ਕੁਛ ਹੈ, ਲੰਗਰ, ਝੂਲੇ, ਸਭ ਕੁਛ, ਹਰ ਚੀਜ਼ ਬੜੇ ਦਿਲੋਂ ਚਾਅ ਨਾਲ ਕਰਦੇ ਨੇ ਸਾਰੇ ਲੋਕੀ, ਬਾਹਰ ਵੀ ਅੰਦਰ ਵੀ, ਮਾਤਾ ਮਾਈ ਦੀ ਕਿਰਪਾ ਨਾਲ।
ਭੱਦਰਕਾਲੀ ਦੇ ਮੇਲੇ ਤੇ ਬਹੁਤ ਜ਼ਿਆਦਾ ਰੌਣਕਾਂ ਹੈ। ਇੱਥੋਂ ਸਾਰਾ ਕੁਝ ਮਿਲਦਾ ਹੈ, ਜੋ ਮੰਗੋ ਉਹੀ ਮਿਲਦਾ ਹੈ। ਦਾਤੀ ਸਭ ਨੂੰ ਸਭ ਕੁਝ ਦਿੰਦੀ। ਬਹੁਤ ਜ਼ਿਆਦਾ ਲੰਗਰ ਨੇ, ਜਿੰਨੇ ਜਿੰਨੇ ਲੋਕੀ ਬਹੁਤ ਥੋੜੇ, ਇੰਨਾ ਕੁ ਲੋਕੀ ਆਇਆ ਹੋਇਆ, ਸਾਰੀਆਂ ਹੀ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੋਂ।
ਮੈਂ ਕਹਿੰਦਾ ਜੀ ਹਰ ਸਾਲ ਆਈਦਾ ਇੱਥੇ, ਹਰ ਮਨੋਕਾਮਨਾ ਪੂਰੀ ਕੀਤੀ ਜਾਂਦੀ ਹੈ ਇੱਥੇ। ਚਾਈ ਚਾਈ ਨਾਲ ਆਈਦਾ ਇੱਥੇ, ਹਰ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ। ਬਹੁਤ ਜ਼ਿਆਦਾ ਜੀ, ਹਜੇ ਤਾਂ ਕੁਛ ਰੌਣਕ ਨਹੀਂ ਹੈਗੀ, ਥੋੜਾ ਥੋੜਾ ਟਾਈਮ ਜੋਸ਼ ਹੋ ਸ਼ਾਮ ਪਈ ਜਾਏਗੀ, ਹੋਰ ਰੌਣਕ ਵਧੀ ਜਾਣੀ ਹੈ। ਬਹੁਤ ਮਜ਼ੇਦਾਰ ਕੰਮ ਹੈ ਜੀ, ਬਹੁਤ ਵਧੀਆ ਹੈਗਾ, ਬਹੁਤ ਮਨ 'ਚ ਖੁਸ਼ੀ ਮਿਲਦੀ ਹੈ ਇੱਥੇ ਆ ਕੇ ਜੀ।
ਹਾਂਜੀ, ਐਸਾ ਹੈ ਪੁਤਲੀ ਘਰ ਤੇ ਬਹੁਤ ਰੌਣਕ ਹੈ। ਅਸੇ ਤੇ ਬਹੁਤ ਖੁਸ਼ੀ ਮਿਲੀ ਮਹਾਮਾਈ ਦੀ, ਇੰਨੀ ਸ਼ਕਤੀ ਹੈ ਕੋਈ ਹੱਦ ਕੋਲੋਂ ਜ਼ਿਆਦਾ ਹੈ। ਹਾਂਜੀ, ਹਰ ਸਾਲ ਆਉਂਦੇ ਹਾਂ, ਮੰਗਲਵਾਰ ਮੰਗਲਵਾਰ ਵੀ ਆਉਂਦੇ ਹਾਂ।
ਕਿੰਨੀਆਂ ਕੁ ਰੌਣਕਾਂ ਨੇ?
ਬਹੁਤ ਰੌਣਕਾਂ ਹੈ।